ਮਹੱਲਾ ਤੀਜਾ। ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰੇ, Nanak ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ।
ਉਹ ਕਹਿੰਦੇ ਬਾਹਰਲਾ ਪਟੋਲਾ ਨਾ ਪਾੜਨ ਲੱਗ ਜਾਓ। ਕਹਿੰਦੇ
ਪਾੜ ਪਟੋਲਾ ਪਾੜਤੀ ਕੰਬਲੜੀ ਪਹਿਰੇ,
ਕਾਏ ਪਟੋਲਾ
ਕਾਹੇ ਪਟੋਲਾ ਪਾੜਤੀ, ਉਹ ਕੀ ਕਰਨ ਲੱਗ ਗਏ?
ਕੰਬਲੜੀ ਪਹਿਰੇ,
ਚੰਗੇ ਰੇਸ਼ਮੀ ਪੱਟ ਦਾ ਪੱਟ ਕਿਹੜਾ ਹੁੰਦਾ ਨਾ, ਪੱਟ ਕੱਪੜਾ, ਪੱਟ ਕਹਿੰਦੇ ਨੇ, ਪੈਂਦਾ ਲੋੜੇ
Nanak ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ।
ਪਟ
ਪੱਟ।
ਰੇਸ਼ਮ ਦੇ ਕੱਪੜੇ ਲੈ ਕੇ ਉਹ ਪਾੜ ਕੇ ਇਹਦੇ ਝੱਡੇ ਬਣਾਉਣ ਲੱਗ ਗਏ। ਉਹਨੇ ਤਾਂ ਪਟੋਲਾ ਕਿਹਾ ਸੀ ਨਾ, ਉਹਨੇ ਤਾਂ ਕਿਹਾ ਸੀ ਭਰਮ ਨੂੰ। ਇਹ ਬਾਹਰਲਾ ਪਟੋਲਾ ਪੱਟ ਦਾ ਕੱਪੜਾ ਲੈ ਕੇ ਰੇਸ਼ਮ ਦਾ ਉਹਦੇ ਝੰਡੇ ਬਣਾਉਣ ਲੱਗ ਗਏ। ਸ਼ਰਾਰਤੀ ਜੋ ਹੋਏ ਬੰਦੇ।
ਤਾਂ ਰੋਕੇ ਵੀ ਕਾਏ ਪਟੋਲਾ ਪਾੜਤੀ।
ਉਹ ਕਹਿੰਦਾ ਆ ਪਟੋਲਾ ਕਿਤੇ ਪਾੜਨ ਲੱਗ ਗਏ ਤੁਸੀਂ, ਕਾਇ ਪਟੋਲਾ ਪਾੜਤੀ, ਤੂੰ ਤਾਂ ਰੇਸ਼ਮ ਦੇ ਥਾਨ ਪਾੜਨ ਲੱਗ ਗਏ, ਰੇਸ਼ਮੀ ਥਾਨਾਂ ਦੇ ਬਣਾਉਣ ਲੱਗ ਗਏ।
ਪਟੋਲਾ ਪਾੜਤੀ ਕਾਏ ਪਟੋਲਾ ਪਾੜਤੀ, ਕੰਬਲੜੀ ਪਹਿਰੇ,
ਸਮਝੇ ਨੀ?
ਕੰਬਲੜੀ ਪੈ
ਕਾਇ ਪਟੋਲਾ ਪਾੜਤੀ,
ਕੰਬਲੜੀ ਪਹਿਰੇ ਪਹਿਰੇ,
ਹਾਂ ਕੰਬਲੀ ਪਹਿਰੇ, ਕੰਬਲੀ ਪਹਿਨ ਦਾ ਪਟੋਲਾ ਪਾੜਨ ਦੀ ਲੋੜ ਨਹੀਂ। ਆ ਜਿਹੜਾ ਰੇਸ਼ਮ ਦਾ ਕੱਪੜਾ ਉਹ ਨਹੀਂ ਪਾੜਨ ਦੀ ਲੋੜ। ਆ ਬਾਹਰਲੀ ਕੰਬਲੀ ਵੀ ਪਹਿਨਣ ਦੀ ਲੋੜ ਨਹੀਂ ਵੀ ਜ਼ਰੂਰ ਹੈ ਕੰਬਲੀ ਚਾਹੀਦੀ ਹੈ। ਐ ਨਾ ਮੰਨ ਲਿਓ ਭੇਖ 'ਚ ਕੰਬਲੀ ਚਾਹੀਦੀ ਹੈ।
Nanak ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ।
ਬਾਹਰਲੀ ਕੰਬਲੀ ਨਾ ਬਣਾ ਲਿਓ, ਯਾਨੀ ਇਹਦੇ ਬਾਹਰਲੇ ਅਰਥ ਨਾ ਬਣਾ ਲਿਓ। Nanak ਘਰ ਹੀ ਬੈਠਿਆ ਸੌ ਮਿਲੇ।
ਜੇ ਨੀਅਤ ਰਾਸ ਕਰੇ,
ਹੁਣ ਜਿਹੜੇ ਕੰਬਲੀ ਪਹਿਨਦੇ ਤੇ ਨਾ ਲੋਕ, ਉਹ ਘਰ ਛੱਡ ਦਿੰਦੇ ਤੇ। ਆਹੋ, ਉਹ ਘਰ ਨਹੀਂ ਰਹਿੰਦੇ ਹੁੰਦੇ। ਫਿਰ ਉਹ ਜਿਹੜੇ ਸਾਧ ਹੁੰਦੇ ਤੇ ਕੰਬਲੀ ਲੈਂਦੇ ਹੀ ਤਾਂ ਤੇ ਫਿਰ ਬਾਹਰ ਰਹਿੰਦੇ ਧੂਣਾ ਲਾ ਕੇ। ਸੰਤ ਵੀ ਇਹੀ ਨੇ। Nanak
ਘਰ ਹੀ ਬੈਠੇ ਸੌ ਮਿਲ।
ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰੇ।
ਜੇ ਨੀਅਤ ਰਾਸ ਕਰੇ।